ਪਿਛਲੇ ਲੰਬੇ ਸਮੇਂ ਤੋਂ ਅਸਾਮ ਦੀ dibrugarh ਜੇਲ੍ਹ ਵਿੱਚ ਬੰਦ ਭਾਈ amritpal singh ਦੀ ਆਡੀਓ ਲੀਕ ਹੋਣ ਤੋਂ ਬਾਅਦ ਉਸ ਆਡੀਓ ਵਿੱਚ ਦਿੱਤੇ ਸੰਦੇਸ਼ ਦੇ ਅਨੁਸਾਰ amritpal singh ਦਾ ਪਰਿਵਾਰ ਅੱਜ ਡੀਸੀ amritsar ਨੂੰ ਮਿਲਣ ਦੇ ਲਈ amritsar ਪੁੱਜਾ। ਭਾਈ amritpal ਸਿੰਘ ਦੇ ਪਰਿਵਾਰ ਨੇ ਡੀਸੀ amritsar ਨੂੰ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ Punjab ਦੀ ਕਿਸੇ ਜੇਲ੍ਹ ਵਿੱਚ ਸ਼ਿਫਟ ਕਰਨ ਦੀ ਮੰਗ ਕੀਤੀ। ਡੀਸੀ amritsar ਨੂੰ ਮਿਲਣ ਤੋਂ ਬਾਅਦ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਡੀਸੀ amritsar ਨੇ ਉਹਨਾਂ ਦੀ ਮੰਗਾਂ ਦੇ ਉੱਤੇ ਵਿਚਾਰ ਕਰਨ ਲਈ ਥੋੜ੍ਹਾ ਸਮਾਂ ਮੰਗਿਆ ਹੈ। ਇਸ ਦੇ ਨਾਲ ਹੀ ਪਰਿਵਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਇੱਕ ਅੰਦੋਲਨ ਸ਼ੁਰੂ ਕਰਨ ਦੀ ਚੇਤਾਵਨੀ ਵੀ ਦਿੱਤੀ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ dibrugarh ਜੇਲ੍ਹ ਵਿੱਚ ਅੰਮ੍ਰਿਤਪਾਲ ਜਾਂ ਉਹਨਾਂ ਦੇ ਕਿਸੇ ਸਾਥੀ ਨੂੰ ਕੁਝ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰ Punjab ਦੀ ਭਗਵੰਤ ਮਾਨ ਸਰਕਾਰ ਹੋਵੇਗੀ। Punjab Hulchul ਲਈ amritsar ਤੋਂ ਬਿਊਰੋ ਚੀਫ ਨਰਿੰਦਰ ਸੇਠੀ ਦੀ ਰਿਪੋਰਟ।
ਹਾਂਜੀ, ਕੀ ਤੁਸੀਂ ਮੁਲਾਕਾਤ ਕੀਤੀ, ਕੀ ਮੰਗ ਕੀਤੀ ਡੀਸੀ ਨੂੰ?
ਮੰਗ ਅਸੀਂ ਇਹ ਕੀਤੀ ਕਿ ਜਿਹੜੇ ਜਿੰਨੇ ਵੀ ਅਸਾਮ 'ਚ ਸਾਡੇ ਸਿੰਘ ਸੀ, ਉਹ ਛੇ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਸੀ, ਤੇ ਅੱਜ ਅਸੀਂ ਡਿਪਟੀ ਇਹਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਵੀ ਸਾਨੂੰ ਇੱਕ ਦਿਨ 'ਚ ਚੌਵੀ ਘੰਟਿਆਂ 'ਚ ਜਿੰਨਾ ਇਹ ਫੈਸਲਾ ਜੋ ਵੀ ਦਿੰਦੇ ਆ ਉਹਦੇ ਹਿਸਾਬ ਤੇ, ਨਹੀਂ ਤੇ ਫਿਰ ਅਸੀਂ ਕਾਲ ਕਰਾਂਗੇ ਵੀ ਜੋ ਸਾਡੇ ਕੋਲ ਹੋ ਸਕੂ ਅਸੀਂ ਕਰਾਂਗੇ, ਇਕੱਠ ਕਰਾਂਗੇ, ਅਸੀਂ ਵੀ ਭੁੱਖ ਹੜਤਾਲ ਤੇ ਬਵਾਂਗੇ। ਸਾਡੀ ਲਾਸਟਿੰਗ ਵਾਰਨਿੰਗ ਇਹ ਹੀ ਆ, ਉਹਨਾਂ ਦੀ ਵੀ ਇਹ ਹੀ ਆ ਕਿ ਉਹਨਾਂ ਨੂੰ ਜੇਲ੍ਹ 'ਚ ਇੱਥੇ Punjab ਸ਼ਿਫਟ ਕੀਤਾ ਜਾਵੇ, ਭਾਵੇਂ ਕਿਸੇ ਵੀ ਖਤਰਨਾਕ ਜੇਲ੍ਹ 'ਚ ਇਹ ਲੈ ਆਉਣ, ਉੱਥੇ ਉਹਨਾਂ ਦੀ ਜਾਨ ਨੂੰ ਖਤਰਾ ਵਾ, ਤੇ ਇਸ ਕਰਕੇ ਉਹਨਾਂ ਨੂੰ ਇੱਥੇ Punjab ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਕੀ ਰਿਸਪੌਂਸ ਦਿੱਤਾ ਡਿਪਟੀ ਕਮਿਸ਼ਨਰ ਨੇ?
ਉਹ ਕਹਿੰਦੇ ਠੀਕ, ਵਧੀਆ ਰਿਸਪੌਂਸ ਦਿੱਤਾ। ਉਹ ਕਹਿੰਦੇ ਤੁਹਾਡਾ ਕਰਦੇ ਹਾਂ ਇੱਕ ਦੋ ਦਿਨ ਤੱਕ, ਕੱਲ੍ਹ ਤੱਕ ਤੁਹਾਨੂੰ ਦੱਸਦੇ ਹਾਂ।
ਪਰ ਜਿਸ ਤਰ੍ਹਾਂ ਦੇ ਨਾਲ ਹੁਣ ਅਹ, ਭਾਈ amritpal singh ਦੀ ਕੱਲ੍ਹ ਆਡੀਓ ਆਈ ਹੈ ਕਿ ਬਾਥਰੂਮ 'ਚ ਉਹਨਾਂ ਦੇ ਸੈੱਲ 'ਚ ਅਹ, ਜਿਹੜੇ ਗੁਪਤ ਕੈਮਰੇ ਲਗਾਏ ਗਏ ਹੈ, ਜੋ ਉਹਨਾਂ ਨੇ ਡਿਸਟ੍ਰਿਕਟ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਦਿਖਾਏ ਹੈ, ਕੀ ਸਮਝਦੇ ਹੋ ਇਸ ਇਸ ਦੇ ਪਿੱਛੇ ਕੀ ਵਜ੍ਹਾ?
ਹਾਂਜੀ ਹਾਂਜੀ ਇਹ ਤੇ ਬੜੀ ਕਿ- ਕਿਤੇ ਘਿਨਾਉਣੀ ਹੱਦ ਤੱਕ ਗਿਰ ਗਏ ਆ ਨਾ, ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਆ। ਬਾਥਰੂਮਾਂ 'ਤੇ ਕੈਮਰੇ ਲਗਾਉਣ ਦਾ ਕੀ ਹੱਕ ਸੀ? ਤੁਸੀਂ ਜੇ ਰੂਮ 'ਚ ਵੀ ਲਾਉਣਾ ਨਾ, ਦੱਸੋ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਹੇਠ ਜੇ, ਜੇ ਕੈਮਰੇ ਕਮਰੇ 'ਚ ਵੀ ਲਵਾਉਣਾ ਚਾਹੁੰਦੇ ਜੇ, ਬਾਥਰੂਮਾਂ 'ਚ ਕੈਮਰੇ ਲਾਉਣ ਦਾ ਕੀ ਕੰਮ ਸੀ? ਬਾਕੀ ਇੱਕ ਸੂਈ ਤੱਕ ਇਹ ਅੰਦਰ ਜਾਣ ਨਹੀਂ ਦਿੰਦੇ, ਤਿੰਨ ਤਿੰਨ ਵਾਰੀ ਸਾਡੀ ਤਲਾਸ਼ੀ ਕਰਕੇ ਸਾਨੂੰ ਅੰਦਰ ਲੰਘਾਉਂਦੇ, ਉੱਥੇ ਕੈਮਰੇ ਤੇ ਫੋਨ ਕਿੱਥੋਂ ਚਲੇ ਗਏ?
ਡੀਜੀਪੀ ਅਸਾਮ ਦੇ ਜਿਹੜੇ ਉਹ ਇੱਕ ਪੋਸਟ ਪਾਉਂਦੇ ਆ ਕਿ ਸੈੱਲ ਦੇ ਵਿੱਚੋਂ ਆਹ ਇਤਰਾਜ਼ਯੋਗ ਵਸਤਾਂ, ਮੋਬਾਈਲ, ਰਿਮੋਟ ਕੰਟਰੋਲ, ਆਹ ਚੀਜ਼ਾਂ ਮਿਲੀ ਹੈ, ਬਾਅਦ ਚੋਂ ਪਤਾ ਲੱਗਦਾ ਕਿ ਆਪ ਪਲਾਂਟ ਕੀਤੇ ਹੈ।
ਉਹ ਸਾਰਾ ਕੁਛ ਉਹਨਾਂ ਨੇ ਆਪ ਹੀ ਰੱਖ ਕੇ ਕੀਤਾ ਵਾ, ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ।
ਮਤਲਬ ਸਾਹਮਣੇ ਦੇਖ ਕੇ।
ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਆ। ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ, ਕਿਉਂਕਿ ਐਨ ਐਸ ਏ ਖਤਮ ਹੋਣ ਵਾਲੀ, ਇਹਨਾਂ ਦਾ ਕੋਈ ਹੋਰ ਪਲਾਨ ਆ, ਤੇ ਉਹ ਇਹ ਆਪ ਹੀ ਸਾਰਾ ਸਮਾਨ ਰੱਖ ਕੇ ਤੇ ਉੱਥੇ ਆਪ ਹੀ ਫੋਟੋ ਖਿੱਚ ਕੇ ਰਹੇ।
ਸ਼ੁੱਕਰਵਾਰ ਤੋਂ ਬਾਅਦ ਅੱਜ ਤੱਕ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ।
ਕੱਲ੍ਹ ਥੋੜ੍ਹੀ ਜਿਹੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ, ਉਹਨਾਂ ਨੇ ਦੱਸਿਆ ਕਿ ਅਸੀਂ ਭੁੱਖ ਹੜਤਾਲ ਤੇ ਆ, ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅਸ ਵੀ ਆ, ਤੇ ਉਹ ਹੁਣ ਤਾਂ ਹੀ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਵਾ। ਹੁਣ ਵੇਖੋ ਇਹਨਾਂ ਦਾ ਕੱਲ੍ਹ ਤੱਕ ਫੈਸਲਾ ਅਸੀਂ ਵੇਖਦੇ ਆ ਵੀ ਇਹ ਕੀ ਕਰਦੇ।
ਕੀ ਹੁਣ ਭਾਈ ਸਾਹਿਬ ਦਾ ਕੀ ਫੈਸਲਾ ਹੈ? ਭੁੱਖ ਹੜਤਾਲ ਕਦੋਂ ਤੱਕ ਜਾਰੀ?
ਭਾਈ ਸਾਹਿਬ ਨੇ ਕਿਹਾ ਕਿ ਮੈਨੂੰ Punjab ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ, ਸਾਨੂੰ ਸਾਨੂੰ ਇੱਥੇ ਖਤਰਾ ਵਾ, ਅਸੀਂ ਫੇਰ ਹੀ ਅੰਨ ਪਾਣੀ ਛਕਾਂਗੇ ਜਦੋਂ ਸਾਨੂੰ Punjab ਦੀ ਕਿਸੇ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਜੇ ਸਰਕਾਰ ਤੁਹਾਡਾ ਸਾਥ ਨਹੀਂ ਦੀ, ਤੁਹਾਡੀ ਮੰਗ ਨਹੀਂ ਮੰਨਦੀ, ਤਾਂ ਅੱਗੇ ਤੁਸੀਂ ਤੁਹਾਡਾ ਕੀ?
ਫਿਰ ਅਸੀਂ ਵੀ ਭੁੱਖ ਹੜਤਾਲ ਤੇ।
ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਸਾਰੀ ਸੰਗਤ ਨੂੰ ਕਾਲ ਦੇਵਾਂਗੇ, ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ।
ਭੈਣ ਜੀ, ਕੋਈ ਤੁਹਾਡੇ ਕੋਲ ਪੋਲੀਟੀਕਲ ਅਧਿਕਾਰੀ ਜਾਂ ਕੋਈ ਸਰਕਾਰ ਵੱਲੋਂ ਕੋਈ ਸੁਨੇਹਾ ਆਇਆ ਇਸ ਮਸਲੇ ਦੇ ਉੱਤੇ?
ਅਜੇ ਕੋਈ ਨਹੀਂ ਆਇਆ ਸਾਡੇ ਕੋਲ। ਦੂਜੇ ਸਾਡੇ ਨਾਲ ਬਥੇਰੇ ਆ ਜਥੇਬੰਦੀਆਂ, ਅਸੀਂ ਆਪਣੀ ਮਤਲਬ ਕਿ ਕਾਲ ਦੇਵਾਂਗੇ ਕੱਲ੍ਹ ਤੱਕ, ਇਹਨਾਂ ਦਾ ਫੈਸਲੇ ਦੀ ਵੇਟ ਕਰਦੇ ਹਾਂ, ਫਿਰ ਅਸੀਂ ਵੀ ਭੁੱਖ ਹੜਤਾਲ ਤੇ ਬਹਿ ਜਾਂਗੇ।
ਡੀਸੀ ਸਾਹਿਬ ਨੇ ਕੀ ਕਿਹਾ ਅੱਜ ਤੁਹਾਨੂੰ ਮਿਲ
ਡੀਸੀ ਸਾਹਿਬ ਨੇ ਕਿਹਾ ਵੀ ਮੈਂ ਕਰਦਾ ਵਾਂ, ਜਿੰਨੀ ਵੀ ਸਾਡੇ ਕੋਲ ਹੋ ਸਕਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ, ਕੱਲ੍ਹ ਤੱਕ ਤੁਹਾਨੂੰ ਦਿੰਦੇ ਇਹਦਾ ਰਿਜ਼ਲਟ।
ਤੁਹਾਡੀ ਕੋਈ ਉਮੀਦ ਜਾਗਦੀ ਹੈ ਅੱਜ ਇਸ ਤਰ੍ਹਾਂ ਗੱਲਬਾਤ ਹੋਈ ਅੱਜ?
ਉਹਨਾਂ ਨੇ, ਡੀਸੀ ਸਾਹਿਬ ਨੇ ਇਹ ਕਿਹਾ ਕਿ ਵਿਦਨ ਵਨ ਆਵਰ ਜੋ ਵੀ ਤੁਹਾਡੀ ਡਿਮਾਂਡ ਆ, ਇਹ ਮੈਂ ਉੱਪਰ ਸੈਕਟਰੀ ਹੋਮ ਨੂੰ ਪਹੁੰਚਾ ਦਿਆਂਗਾ, ਕਾਰਵਾਈ ਸਰਕਾਰ ਨੇ ਕਰਨੀ ਹੈ, ਮੈਂ ਸਿਫਾਰਿਸ਼ ਕਰਾਂਗਾ ਵੀ ਹਾਲਾਤ ਵਿਗੜ ਸਕਦੇ ਆ। ਇਹ ਡੀਸੀ ਸਾਹਿਬ ਨੇ ਸੌਰੀ।
ਪਰ ਤੁਹਾਡੇ ਰਾਹੀਂ ਤੁਹਾਡੇ ਰਾਹੀਂ ਪਰਿਵਾਰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਭਗਵੰਤ ਮਾਨ ਦੀ ਗਵਰਨਮੈਂਟ ਹੈ, ਅਸੀਂ ਉਹਨੂੰ ਵੀ ਅੱਜ ਡੀਸੀ ਸਾਹਿਬ ਦੀ ਕੋਠੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਦੋਂ ਇਲੈਕਸ਼ਨਾਂ ਸਿਰ ਤੇ ਆਉਂਦੀਆਂ ਹੈ, ਉਦੋਂ ਹੀ ਪੁਲਵਾਮਾ ਹੁੰਦਾ ਹੈ, ਉਦੋਂ ਹੀ ਸਾਰੀਆਂ ਸਟ੍ਰੈਟਜੀ ਰਚੀ ਜਾਂਦੀ ਹੈ। ਕੇਂਦਰ ਜਿਹੜਾ ਹੈ ਉਹ ਉਸ dibrugarh ਦੀ ਜੇਲ੍ਹ ਦੇ ਵਿੱਚ ਅੱਜ ਤੱਕ ਕਿਸੇ ਦੇ ਬਾਥਰੂਮ ਦੇ ਵਿੱਚ ਕੈਮਰੇ ਨਹੀਂ ਲਾਏ, ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਕੈਮਰੇ ਲਾ ਕੇ ਕੀ ਸਟ੍ਰੈਟਜੀ ਰਚ ਰਿਹਾ ਹੈ, ਕੀ ਇੱਕ ਸਟੇਜ ਨੈਰੇਟਿਵ ਸਿਰਜ ਰਹੀ ਹੈ। ਉਹਦਾ ਮਤਲਬ ਇਹ ਹੈ ਕਿ ਜਦੋਂ ਐਨ ਐਸ ਏ ਖਤਮ ਹੋਊਗੀ, ਜਾਂ ਤਾਂ ਇੱਕ ਨਵਾਂ ਕੇਸ ਬਣਾ ਕੇ ਇਹਨਾਂ ਨੂੰ ਇੱਥੇ dibrugarh ਦੀ ਜੇਲ੍ਹ 'ਚ ਰੱਖਿਆ ਜਾਊਗਾ, ਤੇ ਜਾਂ ਫਿਰ ਇਹ ਜਦੋਂ ਸਿੱਖੀ ਦਾ ਪ੍ਰਚਾਰ ਜਾ ਕੇ ਫਿਰ ਦੁਬਾਰਾ ਉਸ ਪ੍ਰਚਾਰ ਨੂੰ ਆਰੰਭ ਕਰਨਗੇ ਤੇ ਅਸੀਂ ਇਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹ ਲੀਕ ਕਰਕੇ, ਜੋੜ-ਜੋੜ ਕੇ ਸੋਸ਼ਲ ਮੀਡੀਆ ਦੇ ਰਾਹੀਂ ਕਰੋੜਾਂ ਰੁਪਈਆ ਖਰਚ ਕਰਕੇ ਤੇ ਸਿੱਖੀ ਕਿਰਦਾਰ ਨੂੰ ਢਾਹ ਲਾ ਦਈਏ। ਸੋ ਇਹ ਸਾਰੀ ਨੈਟ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹਨੂੰ ਅਸੀਂ ਚੰਗੀ ਤਰ੍ਹਾਂ ਬੁੱਝ ਚੁ ਬੁੱਝ ਚੁੱਕੇ ਜਾਣਦੇ ਹਾਂ ਔਰ ਪਰਿਵਾਰ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਹੁਣ ਜੇ ਅੱਜ ਡੀਸੀ ਸਾਹਿਬ ਨੇ ਆਪਣਾ ਮੈਸੇਜ ਉਧਰ ਨੂੰ ਭੇਜ ਦੇਣਾ ਹੈ, ਉਧਰੋਂ ਕੀ ਰਿਕਮੈਂਡੇਸ਼ਨ ਆਉਂਦੀ ਹੈ ਤੇ ਮੁੱਖ ਮੰਤਰੀ ਕੀ ਇਹਦੇ ਤੇ ਕੰਮ ਕਰਦਾ ਹੈ। ਜੇ ਮੁੱਖ ਮੰਤਰੀ ਨੇ ਨਾ ਆਪਣਾ ਬਣਦਾ ਇੱਥੇ ਰੋਲ ਅਦਾ ਕੀਤਾ, ਇਹ ਸਮਝਿਆ ਕਿ ਅੰਮ੍ਰਿਤਪਾਲ ਫੇਰ dibrugarh ਦੀ ਜੇਲ੍ਹ ਦੇ ਵਿੱਚ ਬੰਦ ਰਵੇ, ਤੇ ਜਿਹੜੀਆਂ ਜਥੇਬੰਦੀਆਂ ਹੈ, ਪਰਿਵਾਰ ਨੇ ਜੋ ਕਾਲ ਦਿੱਤੀ, ਜੋ ਪਰਿਵਾਰ ਨੇ ਸਾਨੂੰ ਹੁਕਮ ਦਿੱਤਾ ਵੀ ਆਪਾਂ ਆਹ ਕੰਮ ਕਰਨਾ ਹੈ, ਤੇ ਸਾਰੀਆਂ ਜਥੇਬੰਦੀਆਂ ਉੱਥੇ ਡਟ ਕੇ ਖੜਨਗੀਆਂ, ਭਾਵੇਂ ਸਾਨੂੰ ਸੜਕਾਂ ਬੰਦ ਕਰਨੀਆਂ ਪੈਣ, ਭਾਵੇਂ ਸਾਨੂੰ ਜੋ ਵੀ ਕਰਨਾ ਪਵੇ, ਪਰ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ, ਜ਼ਿੰਮੇਵਾਰ ਸਰਕਾਰ ਹੋਊਗੀ। ਜੇ ਸਾਡੇ ਨੌਜਵਾਨ ਜਿਹੜੇ ਕਈ ਤਿੰਨ ਜ਼ਿਆਦਾ ਸੀਰੀਅਸ ਹੈ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ, ਉਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ। ਇਹ ਨਾ ਕਵੇ ਮੋਦੀ ਸਾਹਿਬ ਕਿ ਮੈਂ ਇੱਥੇ ਯਾਤਰਾ ਲੈ ਕੇ ਆ ਜਾਊਂਗਾ, ਮੈਂ ਇੱਥੇ ਆਹ ਕਰ ਲੂੰਗਾ, Punjab ਦੀ ਧਰਤੀ ਤੇ ਵੜਨਾ ਔਖਾ ਹੋ ਜਾਊਗਾ ਜੇ ਸਾਡੇ ਨੌਜਵਾਨਾਂ ਦਾ ਵਾਲ ਵੀ ਵਿੰਗਾ ਹੋਇਆ। ਤੇ ਅੱਜ ਮੈਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਵੇਟ ਜ਼ਰੂਰ ਕਰਾਂਗੇ, ਪਰ ਕਿਸੇ ਹੱਦ ਤੱਕ ਪ੍ਰਸ਼ਾਸਨ ਤੇ ਸਰਕਾਰ ਆਪਣਾ ਰੋਲ ਅਦਾ ਕਰੇ, ਨਹੀਂ ਤੇ ਫਿਰ ਜਿਹੜਾ ਪਰਿਵਾਰ ਸਾਨੂੰ ਹੁਕਮ ਕਰੂਗਾ ਉਹਦੇ ਤੇ ਸਾਰੀਆਂ ਜਥੇਬੰਦੀਆਂ ਪੂਰਾ ਉਤਰਨਗੀਆਂ।
ਅੱਜ ਅਸੀਂ ਸਾਰੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ, ਭਾਈ ਪੱਪਲਪ੍ਰੀਤ ਸਿੰਘ ਤੇ ਸਾਰੇ ਸਿੰਘਾਂ ਦੀ ਪਰਿਵਾਰਾਂ ਦੀ ਅਗਵਾਈ ਦੇ ਵਿੱਚ ਜਿਹੜੇ ਦਸੇ ਸਿੰਘ ਹੈ dibrugarh ਜੇਲ੍ਹ 'ਚ ਹੈ, ਉੱਥੇ ਅਸੀਂ ਮਿਲੇ ਆ।
ਡੀਸੀ ਨੂੰ ਸਾਰੀ ਜਥੇਬੰਦੀਆਂ ਨੇ ਇੱਕ ਇੱਕ ਕਰਕੇ ਗੱਲ ਦੱਸੀ ਆ। ਗੱਲ ਜਿਹੜੇ ਕੈਮਰੇ ਲਾਏ ਆ ਨਜਾਇਜ਼, ਉੱਥੇ ਜਦੋਂ ਕਿਹਾ ਜਦੋਂ ਸਲਾਈ ਸੂਈ ਨਹੀਂ ਜਾ ਸਕਦੀ ਤੇ ਕੈਮਰੇ ਕਿਵੇਂ ਚਲੇ ਗਏ, ਤੇ ਡੀਸੀ ਨੂੰ ਕਿਹਾ ਕਿ ਇਹ ਜਿਹੜਾ ਅਧਿਕਾਰ ਤਾਂ ਤੁਹਾਡੇ ਕੋਲੇ ਆ। ਇਹ ਡੀਸੀ ਨੂੰ ਕਿਹਾ ਕਿ ਜਦੋਂ ਮੁਲਾਕਾਤ ਕਰਨੀ ਹੁੰਦੀ ਹੈ ਤੁਹਾਡੇ ਕੋਲੋਂ, ਉਹ ਸਿਰਫ dibrugarh ਜੇਲ੍ਹ ਦੇ ਵਿੱਚ ਅਧਿਕਾਰ ਤਾਂ ਤੁਹਾਡੇ ਸਾਰੇ ਤੁਹਾਡੇ ਕੋਲ ਹੈ। ਤੇ ਫਿਰ ਉਹਨਾਂ ਨੂੰ ਸਾਰੀ ਗੱਲ ਦਲੀਲਾਂ ਕੀਤੀ ਤੇ ਇੱਕ ਕਿਹਾ ਕਿ ਸਾਡੀ ਜੇਲ੍ਹ ਜੇਲ੍ਹ ਤੁਰੰਤ ਸ਼ਿਫਟ ਕੀਤੀ ਜਾਵੇ। ਜੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਜੇ ਉਹਨਾਂ ਦਾ ਜਾਨੀ ਮਾਨੀ ਨੁਕਸਾਨ ਹੋ ਗਿਆ, ਤੁਹਾਡੀ ਜ਼ਿੰਮੇਵਾਰੀ ਆ। ਤੇ ਡੀਸੀ ਨੇ ਗੱਲ ਚੱਜ ਨਾਲ ਸੁਣੀ ਆ ਤੇ ਉਹਨਾਂ ਨੇ ਕਿਹਾ ਕਿ ਦੋ ਘੰਟਿਆਂ ਦੇ ਵਿੱਚ ਵਿੱਚ ਮੈਂ ਸਾਰੀ ਰਿਪੋਰਟ ਤੁਹਾਨੂੰ ਟੈਲੀਫੋਨ ਤੇ ਦੱਸ ਦੂੰਗਾ। ਉਹਨਾਂ ਨੇ ਟੈਲੀਫੋਨ ਜਥੇਬੰਦੀਆਂ ਦੇ ਵੀ ਲੈ ਲਏ, ਪਰਿਵਾਰ ਦੇ ਵੀ ਲੈ ਲਏ ਆ। ਅਗਲੀ ਗੱਲ ਸਰਕਾਰ ਨੇ ਕਰਨੀ ਆ। ਅਸੀਂ ਇਹ ਕਹਿ ਆਂਦਾ ਤੇ ਇਹਦੇ ਨਾਲ ਨਾਲ ਜਿਹੜੇ ਬੰਦੇ ਇੱਥੇ ਚੌਵੀ ਜੇਲ੍ਹ 'ਚ ਵਿੱਚ ਹੈ, ਗੱਡੀਆਂ ਫੜੀਆਂ, ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈ। ਜਿਹੜੀਆਂ ਤਲਾਸ਼ੀਆਂ ਹੁੰਦੀਆਂ ਉਹਨਾਂ ਬਾਰੇ ਵੀ ਗੱਲ ਕੀਤੀ ਹੈ। ਜਿਹੜੀ ਜਲੀਲ ਕੀਤਾ ਜਾਂਦਾ ਉਹਦੇ ਗੱਲ ਵੀ ਕੀਤੀ ਹੈ। ਇਹ ਨੈਰੇਟਿਵ ਜਿਹੜਾ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ, ਉਹਦੀ ਵੀ ਗੱਲ ਕੀਤੀ ਹੈ। ਅਸੀਂ ਸਾਰਿਆਂ ਨੇ ਕਿਹਾ ਜੋ ਪਰਿਵਾਰ ਹੁਕਮ ਕਰੂਗਾ, ਕਿਉਂਕਿ ਹੁਕਮ ਤਾਂ ਪਰਿਵਾਰ ਦਾ ਹੀ ਚੱਲਣਾ, ਤੇ ਜੇ ਅੰਮ੍ਰਿਤਪਾਲ ਨੂੰ ਕੁਛ ਹੋ ਗਿਆ, ਸਾਥੀਆਂ ਨੂੰ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਤੇ ਅਸੀਂ ਚੌਵੀ ਘੰਟਿਆਂ ਦਾ ਨਹੀਂ, ਅਸੀਂ ਕਿਹਾ ਵੀ ਸਾਨੂੰ ਮਜਬੂਰ ਹੋਣਾ ਪਊਗਾ, ਅਸੀਂ ਮਜਬੂਰ ਹੋਣਾ, ਅਗਲਾ ਸਟੈਪ ਲਾਵਾਂਗੇ। ਅਸੀਂ ਜ਼ਿਆਦਾ ਉਡੀਕਣਾ ਨਹੀਂ ਤੇ ਅਸੀਂ ਕਹਿਣਾ ਤੁਰੰਤ ਜੇਲ੍ਹ ਸ਼ਿਫਟ ਕੀਤੀ ਜਾਵੇ ਤੇ ਤੁਰੰਤ ਇਹਨਾਂ ਦੇ ਕੇਸ ਵਾਪਸ ਐਨਐਸਏ ਹਟਾਏ ਜਾਣ। ਤੇ ਜੇ ਆਪਾਂ ਸਾਡੇ ਸਿੰਘਾਂ ਨੇ ਜੋਧਪੁਰ ਦੇ ਵਿੱਚ ਵੀ ਐਨਐਸਏ ਲੱਗੀ, ਐਨਐਸਏ ਤੋਂ ਡਰਦੇ ਡਰਦੇ ਕੋਈ ਨਹੀਂ ਗਏ ਸੀ। ਇਸ ਕਰਕੇ ਐਨਐਸਏ ਵਧਾਉਣ ਦੀ ਇੱਕ ਪਾਲਿਸੀ ਆ ਤੇ ਇਹ ਤੁਰੰਤ ਸਰਕਾਰ ਨੂੰ ਇਹਦਾ ਮਾਹੌਲ ਖਰਾਬ ਹੋਣ ਤੋਂ ਬਚਣਾ ਚਾਹੀਦਾ ਤੇ ਇਹਨਾਂ ਨੂੰ ਰਿਹਾ ਕਰ ਦੇਣਾ ਤੇ ਚਾਹੀਦਾ।